ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਛੰਦੜਾ, ਜੋ ਲੁਧਿਆਣੇ ਤੋਂ ਐਮਪੀ ਦੀ ਸੀਟ ਲੜ ਰਹੇ ਨੇ। ਕੌਣ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਛੰਦੜਾ? ਉਹਨਾਂ ਦੇ ਪਿਛੋਕੜ ਨੂੰ ਜਾਣਾਂਗੇ ਤੇ ਹੈਰਾਨ ਰਹਿ ਜਾਵਾਂਗੇ। ਉਹਨਾਂ ਦੇ ਪਿਛੋਕੜ ਦੇ ਵਿੱਚੋਂ ਜਦੋਂ ਪਤਾ ਲੱਗਦਾ ਹੈ ਕਿ ਸ਼ਹੀਦ ਭਾਈ ਰਛਪਾਲ ਸਿੰਘ ਜੀ ਛੰਦੜਾ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਇਹ ਚੁਰਾਸੀ ਦਾ ਸਾਰਾ ਸੰਤਾਪ ਹੰਢਾਇਆ ਹੈ। ਸੰਘਰਸ਼ ਦੇ ਵਿੱਚ ਉਸ ਕਾਲੇ ਦੌਰ ਦੇ ਵਿੱਚ ਦੀ ਲੰਘੇ ਤੇ ਭਾਈ ਰਛਪਾਲ ਸਿੰਘ ਜੀ ਛੰਦੜਾ ਸਿੱਖ ਕੌਮ ਦੇ ਵਾਸਤੇ, ਪੰਥ ਦੇ ਵਾਸਤੇ ਕੰਮ ਕਰ ਰਹੇ ਸੀ। ਤੇ ਉਸ ਵੇਲੇ ਜੋ ਇਹਨਾਂ ਦੀ ਸ਼ਹੀਦੀ ਹੁੰਦੀ ਹੈ, ਮੈਂ ਸੰਖੇਪ ਦੇ ਵਿੱਚ ਸਾਂਝ ਪਾਵਾਂ ਕਿ ਜਦੋਂ ਇਹਨਾਂ ਦੀ ਸ਼ਹੀਦੀ ਹੁੰਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਪੁੱਛਿਆ ਜਾਂਦਾ ਹੈ ਵੀ ਤੁਸੀਂ ਮੁਖੀ ਹੋ ਫੋਰਸ ਦੇ ਤੇ ਦੱਸੋ ਤੁਹਾਡੇ ਸਾਥੀ ਕਿੱਥੇ ਨੇ, ਅਸਲਾ ਕਿੱਥੇ ਹੈ, ਸਮਾਨ ਕਿੱਥੇ ਹੈ। ਭਾਈ ਸਾਹਿਬ ਕਹਿੰਦੇ ਵੀ ਜੇ ਕਿਸੇ ਨੇ ਗੱਲ ਕਰਨੀ ਹੈ ਤੇ ਮੈਂ ਆਪਣੀ ਫੋਰਸ ਦਾ ਮੁਖੀ ਹਾਂ, ਤੁਸੀਂ ਆਪਣੀ ਫੋਰਸ ਦਾ ਮੁਖੀ ਮੰਗਾਓ। ਉਹਨਾਂ ਨੇ ਉਸ ਵੇਲੇ ਦਾ ਜੋ ਬੁੱਚੜ ਕੇਪੀਐਸ ਗਿੱਲ ਆ, ਜਿਹੜਾ ਉਸ ਵੇਲੇ ਦਾ ਸੀ, ਉਹਨੂੰ ਬੁਲਾਇਆ। ਉਹਨੂੰ ਬੁਲਾਇਆ ਤੇ ਉਹਨੇ ਆ ਕੇ ਬੜਾ ਪਿਆਰ ਦੇ ਨਾਲ ਪਲੋਸਿਆ। ਕਹਿੰਦਾ ਜੀ ਦੱਸੋ, ਤੁਹਾਡੇ ਤੋਂ ਗੱਲਬਾਤ ਪੁੱਛਦੇ ਆ। ਭਾਈ ਸਾਹਿਬ ਕਹਿੰਦੇ ਮੈਨੂੰ ਪਾਣੀ ਦਾ ਗਲਾਸ ਚਾਹੀਦਾ ਹੈ। ਪਾਣੀ ਦਾ ਗਲਾਸ ਦਿੱਤਾ ਗਿਆ, ਪਹਿਲਾ ਘੁੱਟ ਭਰਿਆ। ਪਹਿਲਾ ਘੁੱਟ ਜਿਹੜਾ ਪਾਣੀ ਦਾ ਮੂੰਹ 'ਚ ਜਾਂਦਾ ਹੈ, ਉਹਦੀ ਕਰੂਲੀ ਉਹ ਕੇਪੀਐਸ ਗਿੱਲ ਦੇ ਮੂੰਹ ਤੇ ਮਾਰਦੇ ਨੇ। ਉਹ ਕੇਪੀਐਸ ਗਿੱਲ ਦੇ ਮੂੰਹ ਤੇ ਮਾਰ ਕੇ ਕਹਿੰਦੇ ਤੂੰ ਆਪਣੀ ਫੋਰਸ ਦਾ ਮੁਖੀ ਐ, ਬੜੇ ਕਤਲ ਕੀਤੇ ਆ ਤੂੰ, ਬੜਾ ਕੁਝ ਕੀਤਾ ਹੈ, ਜਾ ਮੈਂ ਤੈਨੂੰ ਚੈਲੰਜ ਕਰਦਾ ਤੂੰ ਮੇਰੇ ਸਾਥੀਆਂ ਬਾਰੇ, ਅਸਲੇ ਬਾਰੇ, ਹੋਰ ਗੱਲਾਂ ਬਾਰੇ ਤੂੰ ਕੀ ਪੁੱਛਣਾ ਹੈ? ਕਹਿੰਦੇ ਜੇ ਤੂੰ ਐ ਹੀ ਮੇਰੇ ਤੋਂ ਸਾਬਤ ਮੇਰੇ ਮੂੰਹੋਂ ਕਢਵਾ ਕੇ ਦਿਖਾ ਦੇ ਕਿ ਮੈਂ ਤੇਰੇ ਮੂੰਹ ਤੇ ਕਰੂਲੀ ਕੀਤੀ ਹੈ ਤੇ ਮੈਂ ਤੈਨੂੰ ਮੰਨ ਜਾਵਾਂਗਾ। ਖੈਰ ਭਾਈ ਸਾਹਿਬ ਹੁਣਾਂ ਦੀ ਜਦੋਂ ਇਹਨਾਂ ਨੇ ਰੋਕਿਆ ਸੀ, ਗ੍ਰਿਫਤਾਰ ਕੀਤਾ ਸੀ, ਉਦੋਂ ਲੱਤ ਟੁੱਟ ਗਈ ਸੀ। ਇਹਨਾਂ ਨੇ ਉਹ ਜਿਹੜੀ ਟੁੱਟੀ ਹੋਈ ਲੱਤ ਸੀ ਉਹਨੂੰ ਸਾਰੀ ਰਾਤ ਘੁਮਾਉਂਦੇ ਰਹੇ। ਫੇਰ ਉਹਨਾਂ ਨੂੰ ਤੱਤੀਆਂ ਪ੍ਰੈਸਾਂ ਲਗਾਈਆਂ ਗਈਆਂ, ਫੇਰ ਉਹਨਾਂ ਦੇ ਨਹੁੰ ਖਿੱਚੇ ਗਏ, ਉਹਨਾਂ ਨੂੰ ਸਰੀਏ ਦੇ ਸਰੀਆ ਸਰੀਰ ਦੇ ਵਿੱਚ ਧੱਕਿਆ ਗਿਆ, ਹੋਰ ਪਤਾ ਨਹੀਂ ਕਿੰਨੇ ਕੁ ਤਸੀਹੇ ਦਿੱਤੇ ਤੇ ਭਾਈ ਸਾਹਿਬ ਭਾਈ ਰਛਪਾਲ ਸਿੰਘ ਜੀ ਛੰਦੜਾ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਛੰਦੜਾ ਅੱਜ ਐਮਪੀ ਦੀ ਸੀਟ ਲੜ ਰਹੇ ਨੇ। ਇਹ ਕਹਿੰਦੇ ਮੈਂ ਉਸ ਵੇਲੇ ਦੋ ਮਹੀਨਿਆਂ ਦਾ ਸੀ ਜਦੋਂ ਮੇਰੀ ਮੇਰਾ ਪਿਤਾ ਸ਼ਹੀਦ ਹੋ ਜਾਂਦਾ ਹੈ, ਮੇਰੀ ਮਾਤਾ ਸ਼ਹੀਦ ਹੋ ਜਾਂਦੀ ਏ, ਮੇਰੀ ਨਾਨੀ ਸ਼ਹੀਦ ਹੋ ਜਾਂਦੀ ਏ, ਮੇਰਾ ਦਾਦਾ ਸ਼ਹੀਦ ਹੋ ਜਾਂਦਾ ਹੈ। ਚਾਰ ਮੈਂਬਰ ਉਸ ਸੰਘਰਸ਼ ਦੇ ਵਿੱਚ ਜਿਸ ਬੰਦੇ ਦੇ ਸ਼ਹੀਦ ਹੋ ਸ਼ਹੀਦ ਹੋਏ ਹੋਣ ਤੇ ਅੱਜ ਉਹਦਾ ਕਾਫਲਾ, ਅੱਜ ਉਹਦਾ ਜਿਹੜਾ ਕਾਫਲਾ ਹੈ ਉਹ ਚੱਲੇ ਨਾ, ਉਹ ਐਮਪੀ ਦੀ ਸੀਟ ਜਿੱਤੇ ਨਾ, ਤੇ ਸਾਡੇ ਵਾਸਤੇ ਕਿੰਨੀ ਇਹ ਸ਼ਰਮਨਾਕ ਗੱਲ ਹੈ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਚੁਰਾਸੀ ਦੇ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਦਿਹਾੜੇ ਮਨਾਉਣੇ ਨੇ, ਫਿਰ ਅੱਗੇ ਨਵੰਬਰ ਦੇ ਵਿੱਚ ਵੀ ਅਸੀਂ ਮਨਾਉਣੇ ਆ। ਅਸੀਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਆ, ਅਸੀਂ ਪਿਆਰ ਕਰਦੇ ਆ, ਅਸੀਂ ਆਪਣਾ ਬਹੁਤ ਕੁਝ ਅਸੀਂ ਸਮਝਦੇ ਆ, ਤੇ ਜੇ ਸਮਝਦੇ ਆ ਤੇ ਆਓ ਆਪਾਂ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦਾ ਸਾਥ ਦਈਏ। ਮੈਂ ਬਹੁਤਾ ਕੁਝ ਨਹੀਂ ਕਹਿ ਸਕਦਾ। ਤੁਸੀਂ ਇੰਟਰਨੈਟ ਤੇ ਗੂਗਲ ਤੇ ਸਰਚ ਕਰੋਗੇ, YouTube ਤੇ ਸਰਚ ਕਰੋਗੇ ਭਾਈ ਰਿਛਪਾਲ ਸਿੰਘ ਜੀ ਛੰਦੜਾ, ਤੇ ਉਹਨਾਂ ਦੇ ਬਾਰੇ ਬਹੁਤ ਕੁਝ ਨਿਕਲ ਆਵੇਗਾ। ਸੰਖੇਪ ਦੇ ਵਿੱਚ ਮੈਂ ਆਪ ਜੀ ਦੇ ਨਾਲ ਸਾਂਝ ਕੀਤੀ ਏ। ਮੇਨ ਜਿਹੜਾ ਇਹ ਵੀਡੀਓ ਪਾਉਣ ਦਾ ਮੁੱਦਾ ਹੈ ਉਹ ਇਹ ਹੈ ਕਿ ਲੁਧਿਆਣੇ ਦੇ ਵਿੱਚ ਜਿੰਨੀਆਂ ਵੀ ਜਿੰਨੀਆਂ ਵੀ ਰਾਜਨੀਤਿਕ ਧਿਰਾਂ ਨੇ ਧਿਰਾਂ ਨੇ ਜਾਂ ਹੋਰ ਜਿੰਨੇ ਵੀ ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਨੇ, ਉਹਨਾਂ ਸਾਰਿਆਂ ਤੋਂ ਅਸੀਂ ਉੱਪਰ ਉੱਠ ਕੇ ਕੋਈ ਕਿੰਨਾ ਵੀ ਚੰਗਾ ਹੋ ਸਕਦਾ ਹੈ, ਪਰ ਭਾਈ ਰਿਛਪਾਲ ਸਿੰਘ ਜੀ ਛੰਦੜਾ ਉਹਨਾਂ ਦੀ ਸ਼ਹੀਦੀ ਨੂੰ ਵੇਖ ਕੇ, ਉਹਨਾਂ ਦੇ ਪਰਿਵਾਰ ਦੀ ਸ਼ਹੀਦੀ ਨੂੰ ਵੇਖ ਕੇ ਤੇ ਉਹਨਾਂ ਨਾਲੋਂ ਕੋਈ ਚੰਗਾ ਨਹੀਂ ਹੋ ਸਕਦਾ। ਮੈਂ ਬੇਨਤੀ ਕਰਾਂਗਾ ਸੰਸਥਾਵਾਂ ਨੂੰ, ਮੁਖੀਆਂ ਨੂੰ, ਹੋਰ ਪੰਥ ਦਰਦੀਆਂ ਨੂੰ ਕਿ ਸਾਰੇ ਜਾਣੇ ਉੱਥੇ ਕਾਫਲਾ ਬਣ ਕੇ ਲੁਧਿਆਣੇ ਦੇ ਵਿੱਚ ਇਕੱਠੇ ਹੋਵੋ ਤੇ ਭਾਈ ਰਿਛਪਾਲ ਸਿੰਘ ਛੰਦੜਾ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵੋ, ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਕੇ ਤੇ ਤੁਸੀਂ ਆਪਾਂ ਸਾਰੇ ਹੀ ਉੱਥੇ ਲੁਧਿਆਣੇ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ ਅਪੀਲ ਕਰੀਏ ਕਿ ਭਾਈ ਤੁਸੀਂ ਇਹ ਸ਼ਹੀਦ ਪਰਿਵਾਰ ਆ, ਜੇ ਸ਼ਹੀਦ ਪਰਿਵਾਰ ਨੂੰ ਅਸੀਂ ਨਹੀਂ ਸੰਭਾਲਾਂਗੇ ਤੇ ਹੋਰ ਕੌਮ ਨਹੀਂ ਸੰਭਾਲੇਗੀ ਤੇ ਹੋਰ ਕੌਣ ਸੰਭਾਲੇਗਾ। ਲੋੜ ਹੈ ਸਾਨੂੰ ਆਪਣੇ ਇਸ ਜਿਹੜੇ ਸੰਘਰਸ਼ ਨੂੰ ਦੇਖਦੇ ਹੋਏ ਪੰਥ ਦੇ ਵਾਸਤੇ ਕੁਝ ਕਰ ਦਈਏ। ਬੇਨਤੀ ਹੈ ਤੁਸੀਂ ਸਾਰੇ ਪੰਥ ਦਰਦੀਆਂ ਨੂੰ ਬੇਨਤੀ ਹੈ, ਬਹੁਤ ਪਿਆਰ ਹੈ ਤੁਹਾਡੇ ਮਨਾਂ ਦੇ ਵਿੱਚ ਸ਼ਹੀਦਾਂ ਦੇ ਪ੍ਰਤੀ। ਪਿਆਰਿਓ, ਅੱਜ ਸ਼ਹੀਦ ਪਰਿਵਾਰ ਦੇ ਵਿੱਚੋਂ ਜੇ ਕੋਈ ਐਮਪੀ ਬਣਨ ਵਾਸਤੇ ਖੜਾ ਹੋਇਆ ਏ ਤੇ ਉਹਨਾਂ ਨੂੰ ਆਪਾਂ ਦਿਖਾ ਦਈਏ ਵੀ ਹਾਂ ਸਾਡੇ ਅੰਦਰ ਠੀਕ ਪਿਆਰ ਹੈ। ਕੋਈ ਵੀ ਪੰਥਕ ਧਿਰ, ਕੋਈ ਵੀ ਜਾਂ ਹੋਰ ਕੋਈ ਰਾਜਨੀਤਿਕ ਬੰਦਾ ਕਿੰਨਾ ਵੀ ਚੰਗਾ ਹੋ ਸਕਦਾ ਜਾਂ ਕੋਈ ਵੀ ਕੁਝ ਵੀ ਹੋ ਸਕਦਾ ਏ, ਪਰ ਅਸੀਂ ਇਹ ਸ਼ਹੀਦ ਪਰਿਵਾਰ ਨੂੰ ਦੇਖ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ ਉਹਨਾਂ ਨੂੰ ਜਿਤਾਉਣਾ ਹੈ। ਇਹ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਜੇ। ਮੈਂ ਫੇਸਬੁੱਕ ਤੇ ਹੋਰ ਵੀ ਉਹਨਾਂ ਦੀਆਂ ਵੀਡੀਓ ਵੀ ਜਿਹੜੀਆਂ ਹੈਗੀਆਂ ਉਹ ਸਾਂਝੀਆਂ ਕੀਤੀਆਂ ਨੇ। YouTube ਤੇ ਵੀ ਸਰਚ ਕਰਿਓ ਜੀ। YouTube ਤੇ ਸਰਚ ਕਰਕੇ ਇਹ ਸਾਰਾ ਤੁਸੀਂ ਆਪ ਸਰਚ ਕਰਨਾ, ਭਾਈ ਰਛਪਾਲ ਸਿੰਘ ਛੰਦੜਾ ਹੈ ਕੌਣ, ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਦਰਦ ਇੱਥੋਂ ਉੱਠੇਗਾ ਵੀ ਹਾਂ ਯਾਰ, ਇਹਨਾਂ ਨੇ ਕਿੰਨੀ ਕੁਰਬਾਨੀ ਪੰਥ ਵਾਸਤੇ ਕੀਤੀ, ਕੀ ਕੁਝ ਕਰ ਲਿਆ, ਔਰ ਇਹਨਾਂ ਦਾ ਜਿਹੜਾ ਪਰਿਵਾਰ ਹੈ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ, ਇਹ ਕਿੰਨਾ ਦੁੱਖਾਂ ਦੇ ਵਿੱਚ ਦੀ ਨਿਕਲ ਕੇ ਇੱਥੋਂ ਤੱਕ ਪਹੁੰਚੇ ਨੇ, ਇਹ ਸਾਰਾ ਸਾਨੂੰ ਪਤਾ ਲੱਗ ਜਾਏਗਾ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।